ਗੁਰੂ ਘਰ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ Guru Nanak ਸਾਹਿਬ ਜੀ ਦੇ ਪ੍ਰਕਾਸ਼ Gurpurab ਦੀ ਬਹੁਤ ਬਹੁਤ ਵਧਾਈ ਹੋਵੇ।
Kirtan kar, you have to work so you can make, you can make money to feed yourself. Naam jap, meditate on the name of the Lord. And one shak, share ten percent of all your earnings with those who are, who are the, not as brave as you, those who are weaker than you, those who need help.
Uh, obviously, Guru Nanak Dev Ji was one of the most important figures throughout history, and it is through the very good work of the Sikh community here and more broadly across Australia uh, that uh, his important teachings, the learnings that we can uh, draw from his teachings.
It's an honour to celebrate Parkash Parab of Guru Nanak Dev Ji with you tonight. I care deeply about the diverse, growing community we have here in the Outer West, and I want to support you in any way I can.
Best wishes to you and the rest of our wonderful Sikh community on the anniversary of the birth of Guru Nanak Dev Ji, founder of Sikhism. I'd like to extend my best wishes to you and your families today um, on Prakash Parab Guru Nanak Dev Ji. Thank you so much.
ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ Guru Nanak ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਜਗਤ ਦੇ ਵਿੱਚ ਚੜ੍ਹਿਆ ਸੋਧਣ ਧਰਤ ਲੋਕਾਈ ਦਾ ਪਹਿਰਾ ਦਿੰਦਿਆਂ ਹੋਇਆਂ ਮਹਾਰਾਜ ਨੇ ਲੋਕਾਈ ਨੂੰ ਸਿੱਧੇ ਰਸਤੇ ਪਾਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਸੰਗਤਾਂ ਸੰਸਾਰ ਭਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ Dal Baba Bidhi Chand Ji Khalsa Shaouni Plumpton Melbourne ਵਿਖੇ ਵੀ ਬੜੀ ਵਿਸ਼ਾਲ ਗਿਣਤੀ ਦੇ ਵਿੱਚ ਸੰਗਤਾਂ ਬੜੀ ਅਥਾਹ ਸ਼ਰਧਾ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਦੀਵਾਨ ਸਜੇ ਹੋਏ ਨੇ। ਗੁਰੂ ਕੀ ਬਾਣੀ ਦੇ ਕਥਾ Kirtan, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਉਪਦੇਸ਼ ਜੋ ਲੋਕਾਈ ਨੂੰ ਦਿੱਤਾ, ਤਪਦੇ ਹਿਰਦਿਆਂ ਨੂੰ ਠਾਰਿਆ ਸਤਿਗੁਰੂ ਸੱਚੇ ਪਾਤਸ਼ਾਹ ਨੇ, ਉਦਾਸੀਆਂ ਕਰਕੇ ਸੰਸਾਰ ਭਰ ਦੇ ਵਿੱਚ ਪਹੁੰਚ ਕੇ ਸੱਚ ਦਾ ਹੋਕਾ ਦਿੱਤਾ। ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀਆਂ ਨੇ। ਸੋ ਉੱਥੇ ਨਾਲ ਹੀ ਬੜੀ ਖੁਸ਼ੀ ਦੀ ਗੱਲ ਹੈ, ਭਲੋ ਭਲੋ ਰੇ ਕੀਰਤਨੀਆਂ, ਗੁਰੂ ਕੇ ਬੱਚਿਆਂ ਨੂੰ, ਗੁਰੂ ਕੀਆਂ ਸੰਗਤਾਂ ਨੂੰ Kirtan ਦੇ ਨਾਲ ਜੋੜਨ ਵਾਸਤੇ ਔਰ ਉਤਸ਼ਾਹ ਵਧਾਉਣ ਵਾਸਤੇ ਸੋ ਇਹ ਅਗਲੀ ਲੜੀ ਭਲੋ ਭਲੋ ਰੇ ਕੀਰਤਨੀਆਂ ਦੀ ਆਰੰਭ ਹੋ ਰਹੀ ਹੈ, ਜਿਸ ਸਬੰਧ ਦੇ ਵਿੱਚ ਗੁਰਦੁਆਰਾ ਸਾਹਿਬ ਪਲੰਪਟਨ ਵਿਖੇ ਵੀ ਬੱਚਿਆਂ ਦੇ ਆਡੀਸ਼ਨ ਹੋਣੇ ਨੇ। ਸੋ ਜਿਹੜਾ ਵੇਰਵਾ ਹੈ ਉਹ ਜਲਦੀ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਸੋ ਜਿੰਨੇ ਵੀ ਬੱਚੇ, ਜਿੰਨੇ ਵੀ ਵਿਦਿਆਰਥੀ, ਗੁਰਮਤਿ ਸੰਗੀਤ ਦੇ ਵਿਦਿਆਰਥੀ ਗੁਰਦੁਆਰਾ ਸਾਹਿਬ ਦੇ ਆਸ-ਪਾਸ ਆਲੇ ਦੁਆਲੇ ਰਹਿੰਦੇ ਨੇ, ਉਹ ਇਸ ਦਾ ਲਾਹਾ ਲੈ ਸਕਦੇ ਨੇ, ਜਿੱਥੇ ਤੁਸੀਂ ਆਪਣੇ ਜੋ ਸੱਚੇ ਪਾਤਸ਼ਾਹ ਨੇ ਤੁਹਾਨੂੰ ਗੁਰੂ ਕੀ ਬਾਣੀ ਦੇ Kirtan ਦਾ ਹੁਨਰ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਜਿੱਥੇ ਉਹਨੂੰ ਤੁਸੀਂ ਨਿਖਾਰਨਾ ਹੈ, ਉੱਥੇ ਬਾਕੀ ਬੱਚਿਆਂ ਨੂੰ ਵੀ ਨਾਲ ਸੁਣ ਕੇ ਆਪਣੇ ਆਪ ਦੇ ਵਿੱਚ ਉਤਸ਼ਾਹ ਭਰਨਾ ਹੈ। ਸੋ ਭਲੋ ਭਲੋ ਰੇ ਕੀਰਤਨੀਆਂ ਦੀ ਟੀਮ ਵੀ ਪਹੁੰਚੀ ਹੈ, ਜੀ ਆਇਆਂ ਆਖਦੇ ਹਾਂ ਜੀ।
ਧੰਨ ਧੰਨ ਸ੍ਰੀ Guru Nanak ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਉਤਸਵ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। Dal Baba Bidhi Chand Khalsa Shaouni ਗੁਰਦੁਆਰਾ ਸਾਹਿਬ ਪਲੰਪਟਨ ਦੇ ਵਿੱਚ, ਮੈਲਬਨ ਦੇ ਵੈਸਟਰਨ ਸਬਰਬਸ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈ। ਔਰ ਅੱਜ ਇੱਥੇ ਆ ਕੇ ਇਦਾਂ ਲੱਗਿਆ ਕਿ ਜਿਵੇਂ ਇਤਿਹਾਸਕ ਗੁਰਦੁਆਰਿਆਂ ਤੇ ਪੰਜਾਬ ਦੇ ਵਿੱਚ ਮੇਲੇ ਲੱਗਦੇ ਆ, ਜੋੜ ਮੇਲੇ ਲੱਗਦੇ ਆ, ਬਸ ਉਦਾਂ ਦਾ ਹੀ ਲੱਗ ਰਿਹਾ ਸੀ। ਤੁਹਾਨੂੰ ਸਾਰਿਆਂ ਨੂੰ Guru Nanak ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ।